ਸਾਨੂੰ ਨਹੀਂ ਕਲਿੱਕਾਂ ਪੈਂਦੀਆਂ, ਸਾਨੂੰ ਆਉਂਦੇ ਨੇ ਵਿਊ ਮੁਟਿਆਰੇ, ਖਾੜਿਆਂ ਦਾ ਇਕੱਠ ਦੱਸਦਾ ਕੌਣ ਕਿੰਨੇ ਕ ਪਾਣੀ 'ਚ ਮੁਟਿਆਰੇ, ਇਹ ਤਾਂ ਫਿਰ ਬੱਬੂ ਮਾਨ ਹੀ ਦੱਸ ਸਕਦਾ। ਸਭ ਤੋਂ ਟੌਪ ਦਾ ਕਲਾਕਾਰ ਆ ਰਿਹਾ ਜੀ ਬੱਲੋਮਾਜਰੇ ਮੇਲੇ ਤੇ, ਟੌਪ ਦੇ ਪਲੇਅਰ ਆਉਣਗੇ ਜੀ। 50 ਕਰੋੜ ਨੂੰ ਤਾਂ ਜੱਟ ਦਾ ਕਿੱਲਾ ਹੈ, ਤੇ ਜੇ 50 ਕਰੋੜ ਦੇ ਕਿੱਲੇ 'ਚ ਕੋਈ ਕਬੱਡੀ ਕਰਾਉਂਦਾ ਫਿਰ ਸ਼ੌਂਕ ਵਾਲਾ ਹੀ ਕਰਾਇਆ ਕਰਦਾ, ਨਹੀਂ ਅਗਲਾ ਕਹਿੰਦਾ ਸ਼ੋਰੂਮ ਕੱਟਦੇ।
ਕਿਆ
ਪੰਜਾਬ ਸਾਰੇ ਜ਼ਿਲ੍ਹੇ 'ਚੋਂ ਹੀ ਫੋਨ ਆ ਰਹੇ, ਸਾਨੂੰ ਇਹ ਲੱਗਦਾ ਵੀ ਇਹ ਜਿਹੜਾ 10 ਕਿੱਲਿਆਂ ਦੀ ਜਿਹੜੀ ਜਗ੍ਹਾ ਨਾ ਇਹ ਘੱਟ ਰਹਿ ਜਾਣੀ,
ਕਿੰਨੇ ਸ਼ੇਖ ਇੱਥੇ ਆ ਰਹੇ ਨੇ ਤੇ?
ਛੇ ਕੋਈ ਨੇ ਦੋ ਤਾਂ ਪੱਕੇ ਹੀ ਆਉਣਗੇ ਜੀ, ਉਹ ਤਾਂ ਉਹਨਾਂ ਨੇ ਤਾਂ ਆਉਣਾ ਜੀ, ਆਣ ਕੇ ਵੀ ਦੇਖਣਗੇ ਵੀ ਸਾਰਿਆਂ ਨੂੰ। 50,000 ਹੋਵੇ ਚਾਹੇ 70,000 ਹੋਵੇ ਚਾਹੇ ਹੋਵੇ ਲੱਖ, ਹਰੇਕ ਜਿਹੜੀ ਟੀਮ ਨੇ ਐਂਟਰੀ ਕਰਤੀ ਉਹਨੂੰ ਦੇਣੀ ਦੇਣਾ।
ਚਾਹੇ ਲੱਖ ਹੋਵੇ, ਦੇਣਾ ਹੀ ਦੇਣਾ ਪੈਸਾ, ਬਿਨਾਂ ਪੈਸੇ ਤੋਂ ਕੋਈ ਟੀਮ
ਅੱਛਾ, ਮਤਲਬ ਖੁੱਲੇ
ਇਹ ਨਹੀਂ ਹੈ ਵੀ ਇਹ ਹਾਰ ਗਿਆ ਵਿਚਾਰਾ ਮੂੰਹ ਨਮੋਸ਼ੀਆ ਕਰਕੇ ਘਰੇ ਜਾਵੇ, ਦੇਣਾ ਹੀ ਦੇਣਾ ਉਹਦਾ ਹੱਕ
ਨਹੀਂ ਜਾਊਗੀ, ਹਰੇਕ ਪਲੇਅਰ ਦਾ ਹੱਕ ਦੇਣਾ।
ਦੇਸੀ ਘਿਓ ਦੇ ਪੀਪੇ।
ਸਾਡੇ 'ਚ ਕਦੀ ਹਿਸਾਬ ਨਹੀਂ ਹੋਇਆ ਦੋਵੇਂ ਭਾਈਆਂ 'ਚ, ਇਹ ਗੱਲ ਦਾ ਰਿਕਾਰਡ ਹੈ ਵੀ ਸਾਡੇ ਦੋਨਾਂ 'ਚ ਇਹ ਕਦੀ ਇਤਫਾਕ ਨਹੀਂ ਹੋਇਆ ਵੀ ਯਾਰ ਆਹ 10 ਰੁਪਏ ਕਿੱਥੇ ਗਏ।
ਨਾ ਜੀ। ਕਦੇ
ਜੇ ਕਹਿ ਤਾ ਨਾ ਮੈਂ ਬਾਈ ਵੀ ਇਹਨੂੰ ਦਏ ਆ, ਇਹ ਇਸ ਬੰਦੇ ਦੀ ਇਹ ਮਤਲਬ ਮੈਂ ਪ੍ਰਸ਼ੰਸਾ ਹੀ ਕਰੂੰਗਾ।
ਜੋ ਜੱਸ ਜਿਹਨੇ ਕਰਤੀ।
ਪੈਸਾ ਸਾਰਾ ਧੇਲਾ ਮੇਰੇ ਕੋਲ ਫੜਾਇਆ ਵਾ ਹੁੰਦਾ, ਮੈਨੂੰ ਉੱਦਾਂ ਡਰ ਲੱਗੀ ਜਾਂਦਾ, ਪਰ ਇਸ ਬੰਦੇ ਨੇ ਕਦੀ ਅੱਜ ਤੱਕ ਹਿਸਾਬ ਨਹੀਂ ਲਿਆ। ਇਹਨੂੰ ਪਤਾ ਵੀ ਪੈਸਾ ਚੰਗੀ ਜਗ੍ਹਾ ਲੱਗੂਗਾ, ਕਦੀ ਰੌਲਾ ਨਹੀਂ ਸਾਡੇ 'ਚ ਪਿਆ।
ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਅਸੀਂ ਜਿਸ ਮੈਦਾਨ 'ਚ ਖੜੇ ਆ, ਇਹ ਮੈਦਾਨ ਮੋਹਾਲੀ ਦੇ ਜ਼ਿਲ੍ਹਾ ਮੋਹਾਲੀ ਦੇ ਬੱਲੋਮਾਜਰਾ ਪਿੰਡ ਹੈਗਾ, ਜਿੱਥੇ ਕਿ ਮਾਂ ਕਬੱਡੀ ਦਾ ਮਹਾਕੁੰਭ ਹੋ ਰਿਹਾ। ਤਾਂ ਜਿੱਥੇ ਇਸ ਜਗ੍ਹਾ ਤੇ 8-9 ਤਰੀਕ ਨੂੰ ਧੁੰਮਾਂ ਪੈਣ ਵਾਲੇ, ਜਿੱਥੇ ਕਿ ਸ਼ੇਖ ਕਹਿੰਦੇ ਪਹੁੰਚ ਰਹੇ ਨੇ ਦੁਬਈ ਤੋਂ ਤੇ ਨਾਲ ਬੱਬੂ ਮਾਨ ਦਾ ਜਿਹੜਾ ਅਖਾੜਾ ਲੱਗਣਾ ਹੈ। ਤੇ ਪੂਰੀ ਤਿਆਰੀਆਂ ਤੁਸੀਂ ਪਹਿਲਾਂ ਤੁਹਾਨੂੰ ਤਿਆਰੀਆਂ ਦਿਖਾਉਣੇ ਆ, ਫਿਰ ਤੁਹਾਨੂੰ ਪੂਰੀ ਜਿਹੜੀ ਇੱਥੋਂ ਦੀ ਮੈਨੇਜਮੈਂਟ ਹੈਗੀ ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਕੁਝ ਇੱਥੇ ਖਾਸ ਰਹਿਣ ਵਾਲਾ, ਕਿੱਥੋਂ ਕਿੱਥੋਂ ਦੇ ਇੰਟਰਨੈਸ਼ਨਲ ਪਲੇਅਰ ਇੱਥੇ ਪਹੁੰਚ ਰਹੇ ਨੇ, ਗੱਲਬਾਤ ਕਰਦੇ ਆ। ਅਸੀਂ ਜਿਹੜੀ ਇਹ ਪੂਰੀ ਜਗ੍ਹਾ ਹੈਗੀ, ਇਸ ਜਗ੍ਹਾ ਨੂੰ ਪੂਰਾ ਤਿਆਰ ਕੀਤਾ ਹੋਇਆ ਜਿੱਥੇ ਬੱਬੂ ਮਾਨ ਦੀ ਸਟੇਜ ਲੱਗਣੀ ਹੈ, ਤੇ ਸਟੇਜ ਤੋਂ ਨਾਲ ਜਦੋਂ ਇੱਥੇ ਕਬੱਡੀ ਦੀਆਂ ਧੂਮਾਂ ਪੈਣੀਆਂ ਨੇ ਤਾਂ ਉਸ ਦਾ ਜਿਹੜਾ ਮਜ਼ਾ ਹਰ ਇੱਕ ਦੇਖਣ ਦੇ ਲਈ ਜ਼ਰੂਰ ਵੇਟ ਬੇਸਬਰੀ ਨਾਲ ਕਰ ਰਹੇ। ਸਾਡੇ ਨਾਲ ਸ਼ਿੰਦੀ ਬਾਈ ਤੇ ਜੱਸੀ ਬਾਈ ਹੈਗੇ ਨੇ। ਜੱਸੀ ਬਾਈ ਪਿੰਡ ਦੇ ਸਰਪੰਚ ਨੇ, ਸ਼ਿੰਦੀ ਬਾਈ ਜਿਹੜੇ ਕਿ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਤਾਂ ਬਹੁਤ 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 ਵਧੀਆ ਲੱਗਦਾ ਜਦੋਂ ਤੁਸੀਂ ਇੱਕ ਨੌਜਵਾਨਾਂ ਦੇ ਲਈ ਅਜਿਹੇ ਉਪਰਾਲੇ ਕਰਦੇ ਹੋ ਜਿੱਥੇ ਬਹੁਤ ਮੋਟੀਵੇਸ਼ਨ ਹੁੰਦਾ ਨੌਜਵਾਨ।
ਪਹਿਲਾਂ ਤਾਂ ਮੈਂ ਡੇਲੀ ਪੋਸਟ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹਾਂ ਜਿਹੜੇ ਸਾਡੇ ਨਗਰ 'ਚ ਆ ਕੇ ਇੱਕ ਕਬੱਡੀ ਨੂੰ ਉੱਪਰ ਚੱਕਣ ਵਾਸਤੇ ਪਹੁੰਚੇ।
ਯਾਰ ਬਸ
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਹਿੰਦੇ ਨੇ ਬੱਲੂ ਮਾਜਰੇ ਦੀ ਅਜਿਹੀ ਧਰਤੀ, ਕਹਿੰਦੇ ਨੇ ਇੱਥੇ ਸ਼ੇਖ ਵੀ ਕਹਿੰਦੇ ਆਣਗੇ, ਕਹਿੰਦੇ ਵੀ ਕਬੱਡੀ ਜਿਹੜੀ ਮਾਂ ਖੇਡ ਹੈਗੀ ਇਸ ਨੂੰ ਬਹੁਤ ਵੱਡੇ ਪੱਧਰ ਤੇ ਕਹਿੰਦੇ ਆਉਣ ਵਾਲੇ ਸਮੇਂ 'ਚ ਕਰ ਦੇਣਾ।
ਇਹ ਸਾਡਾ 25ਵਾਂ ਕਬੱਡੀ ਕੱਪ ਆ ਜੀ, ਸਿਲਵਰ ਜੂਬਲੀ ਕਬੱਡੀ ਕੱਪ ਪਿੰਡ ਬੱਲੋਮਾਜਰਾ, ਧੰਨ ਧੰਨ ਬਾਬਾ ਜਾਨਕੀ ਦਾਸ ਜੀ ਯਾਦਗਾਰੀ ਵਿੱਚ ਕਰਾਉਂਦੇ ਆ ਜੀ।
ਹੂੰ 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 ਹੂੰ
ਸ਼ੇਖਾਂ ਨੇ ਤਾਂ ਆਉਣਾ ਹੀ ਹੈ ਜੀ, ਸਾਰੇ ਹੀ ਆਉਣਗੇ ਜੀ ਇੱਥੇ ਪੰਜਾਬ ਦੇ ਕੋਨੇ-ਕੋਨੇ ਤੋਂ।
ਤੇ
ਮੈਂ ਕਹਿੰਦਾ ਜੀ ਜਲੰਧਰ ਕੀ, ਹਿਮਾਚਲ ਕੀ, ਹਰਿਆਣਾ ਕੀ।
ਸ਼ੇਖਾਂ ਦਾ ਮਤਲਬ ਕਿਵੇਂ ਅਸੀਂ, ਕਿਉਂਕਿ ਪੰਜਾਬ ਦੀ ਧਰਤੀ ਦੇ ਨਾਲ ਜਿਹੜਾ ਤੁਹਾਡੇ ਨਾਲ ਉਹਨਾਂ ਦਾ ਸੰਬੰਧ ਹੈ ਕਿ ਬੱਬੂ ਮਾਨ ਨਾਲ ਸੰਬੰਧ ਹੈਗਾ ਕਿ ਉਹ ਕਬੱਡੀ ਦੇ ਸ਼ੌਕੀਨ ਹੈਗੇ ਨੇ?
ਕਬੱਡੀ ਦੇ ਸ਼ੌਕੀਨ ਆ ਜੀ। ਅਸੀਂ ਪਹਿਲਾਂ ਸ਼ਾਰਜਾ ਕਬੱਡੀ ਕੱਪ ਕਰਾਇਆ ਉੱਥੇ ਜੀ, ਉੱਥੇ ਵੀ ਸਾਡਾ ਮੇਲ ਜੋਲ ਹੋਇਆ ਉਹਨਾਂ ਨਾਲ ਜੀ।
ਜੀ ਜੀ।
ਫਿਰ ਹੁਣ ਮੈਂ ਪਿਛਲੇ ਦਿਨੀ 10 ਕੁ ਦਿਨ ਹੋ ਗਏ ਜੀ ਬਾਹਰ ਗਿਆ ਸੀ, ਉੱਥੇ ਸਾਡੀ ਗੱਲ ਹੋਈ ਹੈ ਜੀ।
ਹੂੰ ਹੂੰ
ਉਹ ਕਹਿੰਦੇ, ਉਹਨਾਂ ਨੂੰ ਦੱਸਿਆ ਵੀ ਕੱਪ ਕਰਾਉਣਾ ਅਸੀਂ, ਵੀ ਜਿੱਦਾਂ ਸੇਮ ਸ਼ਾਰਜਾ ਹੋਇਆ ਸੀ।
ਹੂੰ
ਉਹ ਕਹਿੰਦੇ ਅਸੀਂ ਜ਼ਰੂਰ ਆਵਾਂਗੇ। ਹੁਣ ਜੀ JW mat book ਕਰਾਇਆ ਉਹਨਾਂ ਵਾਸਤੇ ਸਪੈਸ਼ਲ ਜੀ।
ਹੂੰ।
ਹੁਣ ਕੱਲ੍ਹ ਨੂੰ ਪਹੁੰਚ ਜਾਣਗੇ ਜੀ 3-4 ਵਜੇ, ਫਿਰ ਤੁਹਾਨੂੰ ਦੱਸ ਦਿਆਂਗੇ।
ਮਤਲਬ ਉਹਨਾਂ ਨੂੰ ਸ਼ੇਖਾਂ ਨੂੰ ਵੀ ਮਤਲਬ ਜਿਹੜੀ ਮਾਂ ਖੇਡ ਕਬੱਡੀ ਬਾਰੇ ਮਤਲਬ ਉਹਨਾਂ ਨੂੰ ਮਤਲਬ ਸ਼ੌਂਕ ਰੱਖਦੇ ਨੇ ਉਹ ਵੀ।
ਉਹਨਾਂ ਨੂੰ ਪਹਿਲਾਂ ਇਹ ਚੀਜ਼ ਦਾ ਪਤਾ ਨਹੀਂ ਤਾਂ ਵੀ ਗੇਮ ਕਿੱਦਾਂ ਜੀ। ਉਹਨਾਂ ਨੇ ਬੈਠ ਕੇ ਸਟੇਜ 'ਤੇ ਉੱਥੇ ਸਾਰਾ ਸਾਰਾ ਦਿਨ ਮੈਚ ਦੇਖੇ ਸ਼ਾਰਜੇ, ਉਹਨਾਂ ਨੂੰ ਪ੍ਰੋਪਰ ਪਤਾ ਲੱਗ ਗਿਆ।
ਅੱਛਾ
ਟਰਾਂਸਲੇਸ਼ਨ ਕਰਨ ਵਾਲੇ ਵੀ ਆਪਣੇ ਬੰਦੇ ਪੰਜਾਬੀ ਬਹੁਤ ਆ ਦੁਬਈ, ਤੁਹਾਨੂੰ ਪਤਾ ਅੱਧੀ ਤਾਂ ਪੰਜਾਬੀਆਂ ਦੀ ਆ।
ਅੱਛਾ।
ਉਹਨਾਂ ਨੂੰ ਦੱਸਦੇ ਆ ਵੀ ਇੱਦਾਂ ਰੇਟ ਪਾਉਣੀ ਆ, ਇੱਦਾਂ ਪਕੜ ਕਰਨੀ ਆ ਇਹਨਾਂ ਨੂੰ ਜੀ, ਸਾਰਾ ਕੁਛ ਫਿਰ ਦੱਸਦੇ ਨਾ ਆਪਣੇ ਪੰਜਾਬੀ ਉਹ ਜੀ, ਸਮਝਾਇਆ ਹੋਇਆ ਜੀ।
ਮਤਲਬ ਟੈਕਨੀਕਲ ਸਾਰਾ ਸਮਝਾਇਆ, ਮਤਲਬ ਇੱਥੇ ਵੀ ਟਰਾਂਸਲੇਟਰ ਮੰਗਵਾਉਣੇ ਪੈਣਗੇ ਫਿਰ।
ਟਰਾਂਸਲੇਸ਼ਨ ਨਾਲ ਹੈਗੀਆਂ ਜੀ, ਆਪਣੀ ਟਰਾਂਸਪੋਰਟ ਆ ਜੀ ਬਾਹਰ
ਆਉਂਦਾ ਹੀ ਆ ਬਾਈ ਉਹਨਾਂ ਨੂੰ ਸਾਰਾ ਕੁਝ।
ਅੱਛਾ,
ਆਪਣੀ। ਹਾਂ ਜੀ, ਆਪਣੀ ਅਬੂ ਧਾਬੀ ਬੂ ਆਸਾ ਜਰਨਲ ਟਰਾਂਸਪੋਰਟ ਕੰਪਨੀ ਹੈ ਜੀ।
ਹਾਂਜੀ ਹਾਂ।
ਮਤਲਬ ਕਿੰਨੇ ਸ਼ੇਖ ਇੱਥੇ ਆ ਰਹੇ ਨੇ ਤੇ?
ਸ਼ੇਖ ਉਹਨੇ ਦੋ ਤਾਂ ਪੱਕੇ ਹੀ ਆਉਣਗੇ ਜੀ, ਉਹ ਤਾਂ ਉਹਨਾਂ ਨੇ ਤਾਂ ਆਉਣਾ ਜੀ, ਆਣ ਕੇ ਵੀ ਦੇਖਣਗੇ ਵੀ ਸਾਰਿਆਂ ਨੂੰ ਵੀ ਜਿੱਦਾਂ ਪੰਜਾਬ ਦਾ ਮਾਹੌਲ ਹੋਰ ਵੀ ਦਿਖਾ ਰੱਖਾਂਗੇ।
ਅੱਛਾ ਜੀ, ਅੱਛਾ।
10 ਦਿਨ ਇੱਥੇ, ਕੋਈ ਗੱਲ ਨਹੀਂ ਜੀ, ਕਮਾਂਗੇ ਲੈ ਕੇ ਜਾਵਾਂਗੇ।
ਮਤਲਬ ਕਬੱਡੀ ਨੂੰ ਬਹੁਤ ਵੱਡੇ ਪੱਧਰ ਤੇ ਲੈ ਕੇ ਤੁਸੀਂ ਜਾ ਰਹੇ ਹੋ।
ਪਹਿਲਾਂ ਸਭ ਤੋਂ ਪਹਿਲਾਂ ਸਾਡੇ ਬਾਦਲ ਸਾਹਿਬ ਸੁਖਬੀਰ ਜੀ ਨੇ ਚੱਕਿਆ ਜੀ, ਫਰਸ਼ ਤੋਂ ਅਰਸ਼ ਤੱਕ ਲੈ ਕੇ ਗਏ, ਸਾਨੂੰ ਵਰਲਡ ਕਬੱਡੀ ਕੱਪ ਕਰਾਉਂਦੇ ਰਹੇ ਜੀ।
ਹੂੰ ਹੂੰ ਹੂੰ
ਹੁਣ ਵੀ ਅਸੀਂ ਉਹਨਾਂ ਦੇ ਦੱਸੇ ਹੋਏ ਕਦਮਾਂ 'ਤੇ ਉੱਦਾਂ ਹੀ ਚੱਲ ਰਹੇ ਹਾਂ।
ਹੂੰ ਹੂੰ
ਅਸੀਂ ਸੋਚਦੇ ਹਾਂ ਵੀ ਜਿਉਂ ਇਕੱਲੇ ਇਕੱਲੇ ਪਿੰਡ ਪਿੰਡ ਕਬੱਡੀ ਜਾਵੇ ਅਤੇ ਬੱਚੇ ਸਾਡੇ, ਭਰਾ ਸਾਡੇ ਨਸ਼ੇ ਤੋਂ ਦੂਰ ਹੋਵੇਂ, ਸਿਹਤਾਂ ਬਣਾਵੇਂ, ਜਿੰਮ ਕਰੇ, ਕਬੱਡੀ ਡੰਡ ਬੈਠਕਾਂ ਲਾਵੇਂ, ਸਿਹਤਾਂ ਵਧੀਆ ਹੋਣਗੀਆਂ, ਆਟੋਮੈਟਿਕ ਬੱਚਾ ਨਸ਼ੇ ਤੋਂ ਦੂਰ ਰਹਿੰਦਾ ਜੀ।
ਹੂੰ ਹੂੰ ਹੂੰ। ਜੀ ਜੀ ਜੀ। ਬਿਲਕੁਲ, ਜੱਸੀ ਬਾਈ ਤੋਂ ਜਾਣਦੇ ਹਾਂ, ਕਿਉਂਕਿ ਜਿਹੜੀਆਂ ਟੀਮ ਹੈਗੀਆਂ ਨੇ ਕਬੱਡੀ ਦੀਆਂ, ਤੁਸੀਂ ਕਹਿ ਰਹੇ ਹੋ ਇੰਟਰਨੈਸ਼ਨਲ ਟੀਮ ਇੱਥੇ ਪਹੁੰਚ ਰਹੀਆਂ ਨੇ, ਬੜੀ ਬੇਸਬਰੀ ਨਾਲ ਇੰਤਜ਼ਾਰ ਹੈਗਾ ਕਿ ਕਦੋਂ ਇਹ ਇੱਥੇ ਮੈਦਾਨ ਦੇ ਵਿੱਚ, ਬਹੁਤ ਦੂਰ ਤੋਂ ਲੋਕ ਵੀ ਦੇਖਣ ਲਈ ਆ ਰਹੇ ਨੇ।
ਹਾਂਜੀ ਬਾਈ ਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ।
ਜੀ ਜੀ।
ਸੋ ਪਰਮਾਤਮਾ ਦੀ ਕਿਰਪਾ ਨਾਲ ਬਾਈ ਜੀ ਮੇਲੇ ਦੀ ਹਾਈਪ ਐਡੀ ਕੁ ਬਣ ਗਈ ਵੀ ਬਾਹਰੋਂ ਤੱਕ ਲੋਕ ਆ ਰਹੇ ਆ। ਸਾਡੇ ਯਾਰ ਦੋਸਤਾਂ ਨੇ ਵੀ ਟਿਕਟਾਂ ਲੈ ਲਈਆਂ, ਮਤਲਬ ਕੈਨੇਡਾ ਅਮਰੀਕਾ 'ਚ ਜਿਹੜੇ ਸਾਡੇ ਦੋਸਤ ਬੈਠੇ ਸੀ ਉਹ ਆ ਰਹੇ ਆ।
ਹੂੰ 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 ਹੂੰ
ਸੋ ਗੱਲ ਆਏ ਆ ਵੀ ਕਹਿੰਦੇ ਸਾਨੂੰ ਨਹੀਂ ਕਲਿੱਕਾਂ ਪੈਂਦੀਆਂ, ਸਾਨੂੰ ਆਉਂਦੇ ਨੇ ਵਿਊ ਮੁਟਿਆਰੇ, ਖਾੜਿਆਂ ਦਾ ਇਕੱਠ ਦੱਸਦਾ ਕੌਣ ਕਿੰਨੇ ਕੁ ਪਾਣੀ 'ਚ ਮੁਟਿਆਰੇ, ਇਹ ਤਾਂ ਫਿਰ ਬੱਬੂ ਮਾਨ ਹੀ ਦੱਸ ਸਕਦਾ।
ਹੂੰ
ਹੁਣ ਉਹਦੇ ਫੈਨ ਆ ਬਾਈ ਜੀ ਸ਼ੇਖ, ਉਹ ਆ ਰਹੇ ਆ, ਉਹਨਾਂ ਨਾਲ ਬਾਈ ਉਹਨਾਂ ਦਾ ਬਹੁਤ ਪਿਆਰ ਹੈਗਾ ਜੀ।
ਹੂੰ ਹੂੰ
ਠੀਕ ਹੈ, ਰਹੀ ਗੱਲ ਜੀ, ਸਾਨੂੰ ਪੰਜਾਬ ਸਾਰੇ ਜ਼ਿਲ੍ਹੇ 'ਚੋਂ ਹੀ ਫੋਨ ਆ ਰਹੇ। ਸਾਨੂੰ ਇਹ ਲੱਗਦਾ ਵੀ ਇਹ ਜਿਹੜਾ 10 ਕਿੱਲਿਆਂ ਦੀ ਜਿਹੜੀ ਜਗ੍ਹਾ ਨਾ, ਇਹ ਘੱਟ ਰਹਿ ਜਾਣੀ।
ਹੂੰ ਹੂੰ
ਜੋ ਅੱਜ ਦੇ ਟਾਈਮ 'ਚ ਸਾਨੂੰ ਫੋਨ ਆ ਰਹੇ ਜਾਂ ਸਾਡੇ ਨਾਲ ਗੱਲ ਹੋ ਰਹੀ ਲੋਕਾਂ ਦੀ, ਹਿਮਾਚਲ ਤੋਂ, ਹਰਿਆਣੇ ਤੋਂ, ਦਿੱਲੀ ਤੱਕ ਦੇ ਲੋਕਾਂ ਦੇ ਫੋਨ ਆ ਰਹੇ ਆ।
ਹੂੰ ਹੂੰ।
ਪੰਜਾਬ ਨੇ ਤਾਂ ਆਉਣਾ ਹੀ ਆਉਣਾ ਸਾਰਾ।
ਮਤਲਬ ਅਸੀਂ ਇੱਕ ਗੱਲ ਕਰੀਏ, ਇੱਥੇ ਬਿਜ਼ਨਸਮੈਨ ਲੋਕ ਹੈਗੇ ਜਿਹੜੇ ਪੈਸੇ ਨਾਲ ਬਹੁਤ ਮੋਹ ਰੱਖਦੇ ਨੇ, ਤੁਸੀਂ ਦੂਸਰੇ ਪਾਸੇ ਨੌਜਵਾਨਾਂ ਨਾਲ ਮੋਹ ਰੱਖਦੇ ਹੋ ਵੀ ਨੌਜਵਾਨ ਗਲਤ ਰਸਤੇ ਜਿਹੜੇ ਜਾ ਰਹੇ ਨੇ ਉਹ ਵੀ ਸਹੀ ਰਸਤੇ ਆਉਣ, ਕਿਉਂਕਿ ਬਿਜ਼ਨਸ ਇੱਥੇ ਸਭ ਤੋਂ ਵੱਡਾ ਅਸੀਂ ਏਰੀਆ ਦੇਖੇ ਤੇ ਇੱਥੇ ਇਸ ਜਗ੍ਹਾ ਤੇ ਕਬੱਡੀ ਕਰਾਉਣੀ ਬਹੁਤ ਅਸੀਂ ਆਪਦੇ ਆਪ 'ਚ ਬੜੀ ਮਹੱਤਤਾ ਮੰਨਦੇ ਹਾਂ।
50 ਕਰੋੜ ਨੂੰ ਤਾਂ ਜੱਟ ਦਾ ਕਿੱਲਾ ਹੈ, ਤੇ ਜੇ 50 ਕਰੋੜ ਦੇ ਕਿੱਲੇ 'ਚ ਕੋਈ ਕਬੱਡੀ ਕਰਾਉਂਦਾ ਫਿਰ ਸ਼ੌਂਕ ਵਾਲਾ ਹੀ ਕਰਾਇਆ ਕਰਦਾ, ਨਹੀਂ ਅਗਲਾ ਕਹਿੰਦਾ ਸ਼ੋਰੂਮ ਕੱਟ ਦੇ।
ਉਹ ਕਿਆ ਬਾਤ।
ਸਮਝੇ ਗੱਲ ਜੀ? ਤੇ ਬਾਈ ਜੀ ਜੇ ਦਿਲ ਜਿਗਰਾ ਚਾਹੀਦਾ ਤੇ ਸ਼ੌਂਕ ਦਾ ਮੁੱਲ ਕੋਈ ਨਹੀਂ। ਠੀਕ ਹੈ ਜੀ। ਸਭ ਤੋਂ ਟੌਪ ਦਾ ਕਲਾਕਾਰ ਆ ਰਿਹਾ ਜੀ ਬੱਲੋ ਮਾਜਰੇ ਮੇਲੇ ਤੇ, ਟੌਪ ਦੇ ਪਲੇਅਰ ਆਉਣਗੇ ਜੀ। ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਜਿੰਨੇ ਕੁ ਚੀਫ ਗੈਸਟ ਆ ਉਹ ਵੀ ਸਾਰੇ ਟੌਪ ਦੇ ਹੀ ਤੇ ਵਧੀਆ ਹੀ ਨੇ ਜੀ। ਤੇ ਸਾਡੇ ਯਾਰ ਮਿੱਤਰ ਭਰਾ ਜਿਹੜੇ ਸਾਡੇ ਸਹਿਯੋਗ ਦੇ ਰਹੇ ਆ, ਬੇਅੰਤ ਆ ਜੀ। ਤੁਹਾਨੂੰ ਪਤਾ ਲੱਗ ਜਾਣਾ ਵੀ ਆ 10 ਕਿੱਲਿਆਂ ਦਾ ਜਿਹੜਾ ਏਰੀਆ ਇਹ ਘੱਟ ਰਹਿ ਜਾਣਾ।
ਮਤਲਬ ਇਸ ਜਗ੍ਹਾ ਤੇ 10 ਕਿੱਲੇ ਦੀ ਗੱਲ ਕਿ 10 ਕਿੱਲੇ ਜਗ੍ਹਾ ਜਿਵੇਂ ਤੁਸੀਂ ਘੱਟ ਰਹੇ ਜਾਂ ਨਹੀਂ, ਕਿਉਂਕਿ ਜੇ ਤੁਸੀਂ ਦੱਸੋ ਸ਼ੇਖ ਪਹੁੰਚ ਰਹੇ ਨੇ, ਇੰਨੇ ਇੰਨੇ ਵੱਡੇ ਪਲੇਅਰ ਕਿੱਥੋਂ ਕਿੱਥੋਂ ਆ ਰਹੇ ਨੇ?
ਹਾਂ ਬਿਲਕੁਲ ਜੀ,
ਕੋਈ ਆਪਣੇ ਲਹਿੰਦੇ ਪੰਜਾਬ ਤੋਂ ਕੋਈ ਆ ਰਿਹਾ ਕੋਈ?
ਆਲ ਓਵਰ। ਮੈਂ ਨਹੀਂ, ਲਹਿੰਦੇ ਪੰਜਾਬ ਚੋਂ ਤਾਂ ਚਲੋ ਵੀਜ਼ੇ ਦੀ ਪ੍ਰੋਬਲਮ ਹੁੰਦੀ ਆ।
ਹੂੰ ਹੂੰ ਹੂੰ
ਬੁਲਾਈ ਤਾਂ ਅਸੀਂ 10 ਸਾਲ ਪਹਿਲਾਂ ਲਹਿੰਦੇ ਪੰਜਾਬ ਚੋਂ ਵੀ ਸੀਗੀ
ਪਹਿਲਾਂ ਕਰਾਇਆ ਇੱਥੇ
ਹੂੰ
ਟੀਮ, ਅਸੀਂ ਕਰਾਇਆ ਸੀ ਜੀ ਇੰਡੀਆ ਪਾਕਿਸਤਾਨ ਦਾ ਮੈਚ,
ਪਾਕਿਸਤਾਨ ਦਾ ਮੈਚ,
ਹੂੰ ਹੂੰ
ਪਰ ਹੁਣ ਵੀਜ਼ਿਆਂ ਦੀ ਪ੍ਰੋਬਲਮ ਹੈ। ਐਵੇਂ ਝੂਠ ਕਿਉਂ ਬੋਲਣਾ ਸੀ।
ਹੂੰ ਹੂੰ ਹੂੰ
ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਪਲੇਅਰ ਆ ਰਹੇ ਆ, ਜਿਹੜੇ ਟੌਪ ਦੇ ਪਲੇਅਰ ਆ ਉਹ ਸਾਰੇ ਪੰਜਾਬ ਦੇ ਖੇਡਣਗੇ ਜੀ ਇੱਥੇ।
ਹੂੰ। ਤੇ ਸਭ ਤੋਂ ਟੌਪ ਨਾਮ ਕੀ ਰੱਖਿਆ ਗਿਆ? ਚਲੋ ਜੇ ਅਸੀਂ ਤੁਸੀਂ ਦੱਸਣਾ ਚਾਹੋ ਤਾਂ ਅਸੀਂ ਕਹਿ ਰਹੇ ਹਾਂ ਵੀ ਜੇਕਰ ਮਤਲਬ ਜਦੋਂ ਇੱਥੇ ਪਲੇਅਰ ਆਣਗੇ ਤੇ ਪਲੇਅਰ ਦੇ ਫਿਰ ਇਹੀ ਪਲੇਅਰ ਜੀ।
ਨਹੀਂ ਦੇਖੋ, ਨਹੀਂ ਮੈਂ ਇਨਾਮਾਂ ਦੀ ਮੈਂ ਤੁਹਾਨੂੰ ਦੱਸ ਦਿੰਦਾ। ਦੇਖੋ ਕੁਝ ਲੋਕ ਹੁੰਦੇ ਆ ਪੋਸਟਰਾਂ ਤੇ ਗਲਤ ਪ੍ਰਚਾਰ ਕਰਦੇ ਆ ਆਪਣਾ, ਸਾਨੂੰ ਨਹੀਂ।
ਹੂੰ
ਅਸੀਂ 1.5 ਲੱਖ ਪਹਿਲਾ ਇਨਾਮ, ਲੱਖ ਦੂਜਾ। ਅਸੀਂ ਜਿਹੜੀਆਂ ਮੰਨ ਲਓ 8 ਟੀਮਾਂ ਬੁਲਾਈਆਂ ਹੋਈਆਂ ਨਾ, ਤੇ ਫਸਟ ਸੈਕਿੰਡ ਇਨਾਮ ਤਾਂ ਦੋਵਾਂ ਨੂੰ ਮਿਲਣਾ, ਬਾਕੀ 6 ਨੂੰ ਅਸੀਂ ਜਿਹੜੀਆਂ ਬਾਕੀ 6 ਟੀਮਾਂ ਨਾ ਉਹਨਾਂ ਨੂੰ ਵੀ ਫੁੱਲ ਪਾਰਟੀਸਪੇਟ ਦੇ ਰਹੇ ਹਾਂ ਵੀ ਕੱਲ੍ਹ ਨੂੰ ਕਈ ਵਾਰੀ ਕੋਈ ਵਧੀਆ ਟੀਮ ਹਾਰ ਜਾਂਦੀ ਹੈ, ਠੀਕ ਹੈ, ਉਹਨੂੰ ਨੁਕਸਾਨ ਨਾ ਹੋਵੇ, ਉਹਦੇ ਪਲੇਅਰਾਂ ਨੂੰ ਇਹ ਨਾ ਹੋਵੇ ਯਾਰ ਵੀ ਮੈਂ ਖਾਲੀ ਹੱਥ ਚਲੇ ਗਿਆ। ਉਹਨਾਂ ਨੂੰ ਅਸੀਂ ਜਿੰਨਾ ਮੂੰਹ ਮੰਗਿਆ ਜੋ ਮੰਗ ਰਹੇ ਨਾ ਉਹ ਸਾਤੋਂ ਪਾਰਟੀਸਪੇਟ ਅਸੀਂ ਉਹ ਦੇ ਰਹੇ ਉਹਨਾਂ ਨੂੰ।
ਚਾਹੇ 50,000 ਹੋਵੇ, ਚਾਹੇ 70,000 ਹੋਵੇ, ਚਾਹੇ ਹੋਵੇ ਲੱਖ, ਹਰੇਕ ਜਿਹੜੀ ਟੀਮ ਨੇ ਐਂਟਰੀ ਕਰਤੀ ਉਹਨੂੰ ਦੇਣੀ ਦੇਣਾ।
ਸੋ ਚਾਹੇ ਲੱਖ ਹੋਵੇ, ਦੇਣਾ ਹੀ ਦੇਣਾ ਪੈਸਾ, ਬਿਨਾਂ ਪੈਸੇ ਤੋਂ ਕੋਈ ਟੀਮ
ਅੱਛਾ, ਮਤਲਬ ਖੁੱਲੇ
ਇਹ ਨਹੀਂ ਹੈ ਵੀ ਇਹ ਹਾਰ ਗਿਆ ਵਿਚਾਰਾ ਮੂੰਹ ਨਮੋਸ਼ਿਆ ਕਰਕੇ ਘਰੇ ਜਾਵੇ, ਦੇਣਾ ਹੀ ਦੇਣਾ ਉਹਦਾ
ਨਹੀਂ ਜਾਊਗੀ। ਹਰੇਕ ਪਲੇਅਰ ਦਾ ਹੱਕ ਦੇਣਾ।
ਦੇਸੀ ਘਿਓ ਦੇ ਪੀਪੇ ਵੀ ਦੇਣੇ ਨੇ ਕਿ?
ਹੱਕ। ਉਹ ਸਭ ਕੁਝ ਚੱਲਣਾ ਜੀ,
ਹਾਂਜੀ,
ਬਿਲਕੁਲ।
ਬਹੁਤ ਕੁਝ ਹੋਣਾ ਜੀ ਇੱਥੇ, ਤੁਸੀਂ ਦੇਖਣਾ ਜੀ ਇੱਥੇ।
ਕਹਿੰਦੇ ਪਲੇਅਰ ਵਾਸਤੇ ਜਿਹੜੀ ਖੁਰਾਕ ਹੈਗੀ ਉਹੀ ਉਹਦੇ ਵਾਸਤੇ
ਹਾਂ
ਤੇ ਜਿਹੜੇ ਦੇਸੀ ਘੇ ਦੇ ਪੀਪੇ ਆ ਨਾ ਜੀ, ਸਾਡੇ ਬਾਬਾ ਜਾਨਕੀ ਦਾਸ ਜੀ ਨਾ ਜੀ ਦੀ ਅਸੀਂ ਯਾਦ 'ਚ ਕਰਾਉਂਦੇ ਜੀ ਮੇਲਾ।
ਜਾਨ ਹੁੰਦੀ ਹੈ ਜੇਕਰ।
ਉੱਥੇ ਸਾਡੇ ਗੱਦੀ ਨਸ਼ੀਨ ਨੇ ਬਾਬਾ ਜੀ ਸ਼ਮਸ਼ੇਰ ਸਿੰਘ ਜੀ, ਬਾਈ ਜੀ ਦੇ ਫਾਦਰ ਸਾਹਿਬ ਨੇ ਜੀ, ਉਹ ਉਹਨਾਂ ਨੇ ਉਹ ਆਪਣੇ ਵੱਲੋਂ ਹੀ ਸੇਵਾ ਕਰਦੇ ਆ।
ਫਾਦਰ ਸਾਹਿਬ ਆਪਣੇ ਵੱਲੋਂ ਤਾਂ ਨਹੀਂ ਦੇਸੀ ਘੀ ਹੋਵੇ।
ਉਹ ਕੁਦਰਤੀ ਪਲੇਅਰਾਂ ਨੂੰ ਲਾ ਲਓ, ਭਲਵਾਨਾਂ ਨੂੰ ਲਾ ਲਓ, ਉਹ ਮਤਲਬ ਬਾਬਾ ਜੀ ਵੱਲੋਂ ਹੈ ਜੀ।
ਅੱਛਾ
ਉਹਦੇ 'ਚ ਅਸੀਂ ਕੁਛ ਨਹੀਂ, ਉਹ ਇੱਕ ਪੀਪਾ ਦੇਣ ਦੋ ਦੇਣ, ਸਾਨੂੰ ਉਹਦੇ 'ਚ ਕੋਈ ਦਿੱਕਤ ਨਹੀਂ ਹੈਗੀ ਜੀ।
ਅੱਛਾ,
ਉਹ ਮਤਲਬ ਬਾਬਾ ਜੀ ਦਾ ਇੱਕ ਆਸ਼ੀਰਵਾਦ ਹੁੰਦਾ ਜੀ। ਉਹ ਪਲੇਅਰਾਂ ਨੂੰ ਜਿਹੜੀ ਫਸਟ ਟੀਮ ਜਾਣੀ ਉਹ ਉਹਨੂੰ ਜਾਣਾ ਜੀ।
ਮਤਲਬ
ਜਿੱਦਾਂ ਨਾ ਅੱਜ ਤੋਂ 50 ਸਾਲ 60 ਸਾਲ ਪਹਿਲਾਂ ਪਿੰਡਾਂ 'ਚ ਇੱਕ ਗੱਲ ਤੁਰਦੀ ਹੁੰਦੀ ਸੀ, ਕੋਈ ਪਿੰਡਾਂ 'ਚ ਕੋਈ ਮੇਲਾ ਹੁੰਦਾ ਸੀ, ਉਹ ਕਹੇ ਕਰਦੇ ਸੀ ਵੀ ਆਪਾਂ ਮੇਲਾ ਜਾਣਾ ਹੈ, ਵੀ ਖਿੱਚ ਲਾ ਜੱਟਾ, ਕਹਿੰਦਾ ਖਿੱਚ ਤਿਆਰੀ ਮੇਲਾ ਦੇਖਣ ਜਾਣਾ ਹੈ। ਇਸ ਤਰ੍ਹਾਂ ਇਕੱਲੇ ਇਕੱਲੇ ਪਿੰਡ 'ਚ ਇੱਕ ਨਾ ਆਵਾਜ਼ ਉੱਠੀ ਆ ਵੀ ਬੱਲੋਮਾਜਰੇ ਮੇਲਾ ਦੇਖਣ ਜਾਣਾ ਹੈ।
ਤੁਹਾਨੂੰ ਪਤਾ ਹੀ ਆ, ਹੁਣ ਮੀਡੀਆ ਵਾਲੇ ਵੀ ਤਾਂ ਹੀ ਦੇਖੋ ਕਵਰ ਕਰਦੇ ਜੇ ਪਤਾ ਲੱਗਿਆ ਵੀ ਮੇਲਾ ਹੈਗਾ ਕੋਈ। ਠੀਕ ਹੈ ਜੀ। ਸੋ ਬਹੁਤ ਤੁਹਾਡਾ ਧੰਨਵਾਦ ਹੈ, ਕਿਉਂਕਿ ਚਲੋ ਮੇਲੇ ਹੁਣ ਦੁਨੀਆ ਕਰਾਉਂਦੀ ਹੈ ਜੀ ਮੇਲੇ ਤਾਂ, ਇਹ ਤਾਂ ਤੁਹਾਡਾ, ਹਾਂ ਤੁਹਾਡਾ ਨਹੀਂ ਸਾਰੀ ਮੀਡੀਆ ਦਾ ਬਹੁਤ ਸਹਿਯੋਗ ਹੈ ਜੀ।
ਪਰ ਕਬੱਡੀ ਨੂੰ ਅੱਗੇ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ।
ਸਾਡੇ ਮਤਲਬ ਚਾਹੇ ਫੋਨ ਲਾ ਲਓ ਭਰੇ ਪਏ ਆ, ਅੱਜ ਕੱਲ੍ਹ ਹਰੇਕ ਬੰਦਾ ਫੋਨ 'ਤੇ ਜ਼ਰੂਰ ਅਟੈਚ ਹੈ, ਬਹੁਤ ਜ਼ਿਆਦਾ ਮੀਡੀਆ ਦਾ ਸਹਿਯੋਗ ਹੈ ਤੇ ਸਾਰੇ ਮੀਡੀਆ ਦਾ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੇ ਇਸ ਮੇਲੇ ਦੀ ਇੰਨੀ ਕਵਰੇਜ ਕਰੀ ਆ। ਲੋਕ ਪੈਸੇ ਚੱਕੀ ਫਿਰਦੇ ਹੁੰਦੇ ਆ।
ਹਰ ਗੱਡੀ ਦੇ ਪਿੱਛੇ ਅਸੀਂ ਵੇਖਦੇ, ਦੂਜੀ ਦੂਜੀ ਗੱਡੀ ਪਿੱਛੇ ਵੇਖਿਆ ਵੀ ਬੱਲੋਮਾਜਰਾ ਬੱਲੋਮਾਜਰਾ ਲਿਖਾਇਆ ਹੋਇਆ।
ਨਹੀਂ, ਇੱਕ ਗੱਲ ਜ਼ਰੂਰ ਦੱਸਦਾ, ਨਹੀਂ ਇਹ ਵੀ ਹੈ ਵੀ ਲੋਕ ਪੈਸੇ ਚੱਕੀ ਫਿਰਦੇ ਹੁੰਦੇ ਆ ਵੀ ਬਾਈ ਜੀ ਸਾਡਾ ਮੇਲਾ ਕਰਾ ਦਿਓ ਜੀ, ਸਾਡੀ ਐਡ।
ਹਾਂ,
ਤੇ ਬਾਈ ਜੀ ਤੁਹਾਨੂੰ ਖੁਦ ਨੂੰ ਪਤਾ ਵੀ ਤੁਸੀਂ ਸਿਰਫ ਮੇਲੇ ਦਾ ਨਾਂ ਸੁਣ ਕੇ ਆਏ ਆ। ਸੋ ਪ੍ਰਮਾਤਮਾ ਦੀ ਇਸੇ ਤਰ੍ਹਾਂ ਸਾਡੇ ਤੇ ਕਿਰਪਾ ਰਹੇ, ਸਾਡੇ ਕਲੱਬ ਤੇ ਰਹੇ ਤੇ ਮੇਲੇ ਐਂ ਕਰਾਉਂਦੇ ਰਹੀਏ।
ਇੱਕ ਤੁਹਾਨੂੰ ਹੋਰ ਦੱਸਦਾ ਜੀ, ਸਾਡੀ ਟੀਮ ਨੇ, ਸਾਡੇ ਭਰਾਵਾਂ ਨੇ ਜਿਹੜੀਆਂ ਨਾਲ ਖੜੀਆਂ ਸੱਜੀਆਂ ਖੱਬੀਆਂ ਬਾਹਾਂ, ਇਹਨਾਂ ਨੇ ਖਰੜ, ਮੋਹਾਲੀ, ਜੀਰਕਪੁਰ ਫਲੈਕਸ ਬੋਰਡ ਲਾਏ, ਨਾ ਸਰਹੰਦ ਲਾਏ ਆ, ਨਾ ਖੰਨੇ ਲਾਏ, ਨਾ ਲੁਧਿਆਣੇ ਲਾਏ, ਨਾ ਜਲੰਧਰ ਲਾਏ। ਪਰ ਤੁਸੀਂ ਕਿਸੇ ਵੀ ਸ਼ਹਿਰ 'ਚ ਜਾ ਕੇ ਦੇਖੋਗੇ ਫਲੈਕਸ ਬੋਰਡ ਲੱਗੇ ਵੀ ਆ। ਉਹ ਸਿਰਫ ਲੋਕਾਂ ਦਾ ਪਿਆਰ ਆਪਣੇ ਆਪ ਲਾਏ ਉਹਨਾਂ ਨੇ ਬਣਾ ਬਣਾ ਕੇ ਜੀ।
ਅੰਮ੍ਰਿਤਸਰ ਤੱਕ ਬਾਈ
ਅਸੀਂ ਪੱਲੇ ਤੇ ਆਪਣਾ ਕੋਈ ਬੋਰਡ ਨਹੀਂ ਲਾਇਆ ਜੀ, ਸਭ ਯਾਰਾਂ ਦੋਸਤਾਂ ਨੇ ਲਾਏ ਜੀ ਬੋਰਡ
ਤੇ ਖਰਚਾ ਫਿਰ ਤੁਸੀਂ ਮਿਲ ਕੇ ਸਾਰਾ ਕਰਦੇ?
ਮਿਲ ਕੇ ਸਾਰੇ ਜੀ। ਇਸ ਤਰ੍ਹਾਂ ਜੀ ਸਮਝ ਲਓ ਇੱਕ ਲੇਖੇ ਦਾ ਜੀ ਬੈਠ ਜਾਂਦੇ ਜੀ, ਕੋਈ ਜਿੰਨੀਆਂ ਟੀਮ ਦੇ ਬੰਦੇ ਖੜੇ, ਕੋਈ 2 ਲੱਖ, ਕੋਈ ਲੱਖ, ਯਾਨੀ 40-45 ਲੱਖ ਰੁਪਇਆ ਸਾਡਾ ਸ਼ਾਮ ਨੂੰ ਐਂ ਇਕੱਠਾ ਹੋ ਜਾਂਦਾ ਜੀ।
ਸਾਡੇ ਬਾਈ ਕੁਛ ਨਹੀਂ। ਹਾਂ
ਮਤਲਬ ਚੌਧਰੀ ਵਾਲਾ ਕੰਮ ਨਹੀਂ ਹੈਗਾ ਕੋਈ, ਮਤਲਬ
ਨਾ ਬਾਈ
ਨਾ ਜੀ, ਕੋਈ
ਚੌਧਰ ਨਹੀਂ ਹੈਗੀ।
ਕੁਛ ਵੀ ਨਹੀਂ, ਕੋਈ ਕੁਛ ਨਹੀਂ।
ਚੌਧਰ ਨਹੀਂ, ਕੋਈ ਪ੍ਰਧਾਨ ਨਹੀਂ, ਸਾਰੇ ਭਰਾ ਹੈ।
ਇਹ ਤਾਂ ਇੱਕ ਹੋਰ ਦੱਸਾਂ ਜੀ, ਸਾਡੇ 'ਚ ਕਦੀ ਹਿਸਾਬ ਨਹੀਂ ਹੋਇਆ ਦੋਵੇਂ ਭਾਈਆਂ 'ਚ।
ਹਾਂ ਨਾ ਜੀ,
ਇਹ ਗੱਲ ਦਾ ਰਿਕਾਰਡ ਹੈ ਵੀ ਸਾਡੇ ਦੋਨਾਂ 'ਚ ਇਹ ਕਦੀ ਇਤਫਾਕ ਨਹੀਂ ਹੋਇਆ ਵੀ ਯਾਰ ਆਹ 10 ਰੁਪਏ ਕਿੱਥੇ ਗਏ।
ਕਦੇ
ਜੇ ਕਹਿ ਤਾ ਨਾ ਮੈਂ ਬਾਈ ਵੀ ਇਹਨੂੰ ਦਏ ਆ, ਇਹ ਇਸ ਬੰਦੇ ਦੀ ਇਹ ਮਤਲਬ ਮੈਂ ਪ੍ਰਸ਼ੰਸਾ ਹੀ ਕਰੂੰਗਾ।
ਜੋ ਜੱਜ ਜਿਹਨੇ ਕਰਤੀ।
ਪੈਸਾ ਸਾਰਾ ਧੇਲਾ ਮੇਰੇ ਕੋਲ ਫੜਾਇਆ ਵਾ ਹੁੰਦਾ, ਮੈਨੂੰ ਉੱਦਾਂ ਡਰ ਲੱਗੀ ਜਾਂਦਾ, ਪਰ ਇਸ ਬੰਦੇ ਨੇ ਕਦੀ ਅੱਜ ਤੱਕ ਹਿਸਾਬ ਨਹੀਂ ਲਿਆ। ਇਹਨੂੰ ਪਤਾ ਵੀ ਪੈਸਾ ਚੰਗੀ ਜਗ੍ਹਾ ਲੱਗੂਗਾ, ਕਦੀ ਰੌਲਾ ਨਹੀਂ ਸਾਡੇ 'ਚ ਪਿਆ, ਪਰਮਾਤਮਾ ਕਦੀ ਪਾਵੇ ਵੀ ਨਾ।
ਨਾ ਨਾ ਬਈ,
ਬਿਲਕੁਲ, ਅਸੀਂ ਕਹਿੰਦੇ ਹਾਂ ਕਿ ਮਾਲਕ ਤੁਹਾਡੇ ਮੇਲੇ ਨੂੰ ਚਾਰ ਚੰਨ ਲਾਵੇ।
ਧੰਨਵਾਦ।
ਤੇ ਇਹ ਯਾਰਾਂ ਦੇ ਦਮ ਤੇ ਪੂਰਾ ਦੇਖੋ ਬੱਲੋਮਾਜਰਾ ਜਿਹੜਾ ਇਸ ਸਮੇਂ ਪੂਰਾ ਸੁਰਖੀਆਂ 'ਚ ਹੈਗਾ, ਜਿਹੜਾ ਇੱਥੇ ਮੈਚ ਕਰਾਇਆ ਜਾਣਾ, 10 ਕਿੱਲੇ ਜਗ੍ਹਾ ਛੱਡੀ ਹੋਈ ਤਾਂ ਸ਼ੇਖ ਇੱਥੇ ਪਹੁੰਚ ਜਾਣੇ ਨੇ। ਤੇ ਤੁਸੀਂ ਵੀ ਇੱਥੇ ਆਪਣੀ ਜਿਹੜੀ ਹਾਜ਼ਰੀ ਜ਼ਰੂਰ ਲਾਓ, ਕਿਉਂਕਿ ਇੰਟਰਨੈਸ਼ਨਲ ਤੱਕ ਦੇ ਲੈਵਲ ਦੇ ਜਿਹੜੇ ਪਲੇਅਰ ਇੱਥੇ ਖੇਡਣ ਲਈ ਆ ਰਹੇ ਨੇ। ਸੋ ਜੁੜਿਓ ਡੇਲੀ ਪੋਸਟ ਪੰਜਾਬੀ ਨਾਲ, ਕਹਿੰਦਾ ਬਸ ਸੰਦਲੇਰ ਦੇ ਨਾਲ ਸੰਦੀਪ ਕੰਬੋਜ ਮੋਹਾਲੀ ਤੋਂ।